ਜ਼ਿਲ੍ਹਾ ਸੰਗਰੂਰ ਕੰਬਾਈਨ ਚੱਲਦੀ ਆ ਕਾਕੇ ਈਸੜਾ ਦੀ ਜ਼ਮੀਨ 'ਚ।
ਓਏ ਨਿੱਕੇ ਨਿੱਕੇ ਬੱਚੇ ਨੇ, ਮਰ ਜਾਣਗੇ।
ਆਹ ਕਿੱਡਾ ਗੱਦਾ, ਆਹ ਗੱਦੇ ਦੇ ਵਿੱਚ ਸੂਰਾਂ ਦੇ ਬੱਚੇ ਨੇ। ਦੇਖੋ, ਬਹੁਤ ਸੂਰਾਂ ਦੇ ਬੱਚੇ ਨੇ, ਘੱਟੋ ਘੱਟ ਪੰਦਰਾਂ ਬੱਚੇ ਨੇ। ਆ ਦੇਖੋ, ਇਹਨਾਂ ਦੀ ਮਾਂ ਇਹਦੇ ਵਿੱਚ ਲੁਕੀ ਹੋਈ ਆ ਜਿੱਥੇ ਕੰਬਾਈਨ ਚੱਲਦੀ ਆ। ਬੱਚੇ ਇੱਥੇ ਨੇ, ਉਹ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਹਾਲ, ਆਹ ਦੇਖੋ ਜੀ ਹਾਲ ਕਰਿਆ ਹੋਇਆ।
ਉਹ ਸਾਹਮਣੇ ਉਹਦੇ ਨਾਲ ਬਾਲ ਦੇ
ਆਪਾਂ ਇਹਨਾਂ ਨੂੰ ਕੁਝ ਨਹੀਂ ਕਹਿੰਦੇ, ਆਪਾਂ ਇਹਨਾਂ ਨੂੰ ਕੁਝ ਨਹੀਂ ਕਹਿੰਦੇ, ਕੋਈ ਗੱਲ ਨਹੀਂ, ਕੰਬਾਈਨ ਤੋਂ ਬਚਾ ਕੇ ਉਧਰ ਛੱਡ ਦਾਂਗੇ ਪਰਾਂ। ਆਹ ਦੇਖ, ਆਹ ਦੇਖੋ, ਆਹ ਦੇਖੋ ਜੀ,
ਉਹ ਬਾਕੀ ਕਿੱਧਰੋਂ ਗਏ? ਦੋ ਰਹਿ ਗਏ।
ਇਹ ਇੱਧਰ ਨੂੰ ਹੋ ਗਏ।
ਹਾਂ, ਕਿੱਧਰ ਨੂੰ? ਹਰਾਮੀ ਨੇ ਦੰਦ ਕੱਟਤਾ ਸਾਲੇ ਨੇ।
ਆਹ ਦੇਖੋ ਜੀ, ਕਾਕਾ ਈਸੜਾ, ਜ਼ਿਲ੍ਹਾ ਸੰਗਰੂਰ, ਜੀਰੀ ਵੱਢਦੇ।
ਸਾਡਾ ਸਾਡਾ ਨਾ ਬੋਲੀ,
ਦੇਖੋ ਕਿੱਡਾ ਟਿੱਬਾ ਲਾ ਰੱਖਿਆ ਸੂਰੀ ਨੇ ਸਾਡੇ ਖੇਤ 'ਚ।
ਸਾਡਾ ਵੀ ਨਾ ਬੋਲ।
ਸਾਡਾ ਯਾਰ ਜਸਵੀਰ, ਇਹਨਾਂ ਦੀ ਮਾਂ ਇਹਦੇ ਵਿੱਚ ਆ ਜੀਰੀ 'ਚ। ਲੈ ਮੈਨੂੰ ਫੜ ਇੱਧਰ ਹੋਰ ਦੇ ਸਫਰਾਈ ਨਹੀਂ, ਚੱਕ ਜਾ ਕੇ ਇਹਦੇ ਉੱਪਰ ਮਾਰੋ ਉਹਨੂੰ।
ਆ ਫੋਟੋ ਖਿੱਚਾਂ ਤੁਹਾਡੀ।
ਆਹ ਕੇ ਕੰਬਾਈਨ ਚੱਲਦੀ ਆ, ਜੀਰੀ 'ਚ ਸੂਰੀ ਸੂਈ ਹੋਈ ਸੀਗੀ, ਸੂਰੀ ਦਾ ਭੱਜ ਗਈ, ਕੁਛ ਬੱਚੇ ਭੱਜ ਗਿਆ। ਦੇਖੋ ਆਹ ਉਰੇ ਬਣਾਇਆ ਹੋਇਆ ਕਿਸੇ ਦਾ ਮੇਰੇ ਖੇਤ 'ਚ ਗੱਦਾ। ਆਹ ਦੇਖੋ ਉਰੇ ਗੱਦਾ ਬਣਾਇਆ ਹੋਇਆ ਸੀ ਕਿੱਡਾ ਵੱਡਾ। ਆਹ ਦੇਖੋ ਜਿਹਨੇ ਜੰਗਲੀ ਸੂਰ ਦੇ ਉਹ ਬੱਚਾ ਓਏ, ਹੋ ਬੱਚਾ, ਉਹ ਬਾਬਾ ਬੱਚਾ
ਉਹ ਖੜ ਜਾ, ਖੜ ਜਾ। ਉਹ ਖੜ ਜਾ, ਖੜ ਜਾ।
ਬਾਹਰ ਨੂੰ ਦਾ ਵਧੀਆ ਫੜ ਆਹੋ ਇੱਕੇ ਮੈਂ ਦੇਖਿਆ ਛੱਡਣਾ ਨਹੀਂ,
ਨਿਆਣਾ ਫੜਿਆ ਹੋਇਆ।
ਕਿਤੇ ਹੋਰ ਭਜਾ ਦੇ। ਜੀਰੀ ਵੱਢ ਰਹੇ ਸੀਗੇ ਅੱਜ ਅਸੀਂ, ਸਾਡੀ ਮੋਟਰ ਤੇ ਆ ਸੂਰੀ ਸੂਈ ਹੋਈ ਸੀ। ਆਹ ਦੇਖੋ ਬੱਚੇ, ਇਹ ਕੰਬਾਈਨ ਤੋਂ ਬਚਾਏ ਨੇ ਬਾਈ, ਅਸੀਂ ਇੱਥੇ ਹੀ ਛੱਡ ਦਾਂਗੇ, ਸਾਨੂੰ ਕੋਈ ਚੱਕਰ ਨਹੀਂ। ਪਰਮਾਤਮਾ ਨੇ ਦੇਣਾ ਜੋ ਦੇਣਾ, ਉਹ ਗੁਰੂ ਮਹਾਰਾਜ ਨੇ ਇਹਨਾਂ ਦੇ ਨਾਂ ਵੀ ਲਿਖਿਆ, ਸਾਡੇ ਨਾਂ ਵੀ ਲਿਖਿਆ, ਕੋਈ ਗੱਲ ਨਹੀਂ। ਇਹ ਤਾਂ ਐਂ ਵੀ ਕੰਬਾਈਨ ਦੇ ਥੱਲੇ ਨਾ ਜਾਣ ਤਾਂ ਚੱਕ ਲਏ, ਬਾਅਦ ਚ ਇਹਨਾਂ ਨੂੰ ਉੱਥੇ ਆਪਣੀ ਜੀਰੀ 'ਚ ਹੀ ਫੇਰ ਛੱਡ ਦਾਂਗੇ, ਠੀਕ ਹੈ। ਕਦੇ ਆ ਜੀ। ਆ ਲਓ ਜੀ, ਪਿੰਡ ਈਸੜਾ, ਜ਼ਿਲ੍ਹਾ ਸੰਗਰੂਰ, ਅਸੀਂ ਅੱਜ ਜੀਰੀ ਵੱਢੀ ਸੀਗੀ, ਸਾਡੇ ਆਪਣੇ ਮੇਲੇ ਭਰਾ ਨੇ ਕੰਪੈਨ ਲੈ ਕੇ ਆਏ ਸੀ ਆਪਣੇ, ਤੇ ਇਹਨੇ ਜਦੋਂ ਦੇਖ ਲਿਆ ਮੇਰੇ ਖੇਤ ਦੇ ਵਿੱਚ, ਇਹ ਕਹਿੰਦਾ ਬਾਈ ਸੂਰ ਦੇ ਬੱਚੇ ਨੇ, ਬਹੁਤ ਵੱਡਾ ਗੱਦਾ ਬਣਾਇਆ ਹੋਇਆ ਸੀਗਾ। ਅਸੀਂ ਚੱਲ ਮਸ਼ੀਨ ਤੋਂ ਬਚਾ ਲਏ ਜੀ, ਕੰਪੈਨ ਤੋਂ ਬਚਾ ਲਏ। ਇਹ ਤਿੰਨ ਬੱਚੇ ਨੇ, ਇਹਨਾਂ ਦੀ ਮਾਂ ਇੱਥੇ ਹੀ ਹੈ, ਤੇ ਹੁਣ ਅਸੀਂ ਇਹਨਾਂ ਨੂੰ ਉੱਥੇ ਹੀ ਹਿਫਾਜ਼ਤ ਨਾਲ ਛੱਡਦੇ ਹਾਂ ਵੀ ਕੋਈ ਗੱਲ ਨਹੀਂ, ਇਹ ਪ੍ਰਮਾਤਮਾ ਦੀ ਦੇਣ ਹੈ, ਜਿਹੜਾ ਇਹਨਾਂ ਨੇ ਖਾਣਾ ਇਹ ਖਾ ਲੈਣਗੇ। ਜੀਰੀ ਅਸੀਂ ਵੱਢ ਲਈ, ਸਾਡਾ ਨਿਬੜ ਗਿਆ। ਹੁਣ ਉੱਥੇ ਇਹ ਤਿੰਨੇ ਬੱਚੇ ਨੂੰ ਅਸੀਂ ਵਾਪਸ ਛੱਡਦੇ ਹਾਂ ਜੀ।
ਜੀ ਜੀ ਬੱਚੇ।
ਵਾਹਿਗੁਰੂ ਤੰਦਰੁਸਤੀ ਰੱਖੇ। ਆਜੋ ਜੀ, ਛੱਡੀਏ, ਆਜੋ ਭਾਈ।
ਆਇਓ ਭਾਈ, ਇੱਥੇ ਸਾਡੇ ਗਏ ਇਹਨਾਂ ਨੂੰ।
ਹੁਣ ਇੱਥੇ ਸ਼ਿਫਟ ਕਰ ਲਾ।